ਉਹ ਬਾਈ ਜੀ, ਸਾਡੇ ਘਰ 'ਚ ਮੁੰਡੇ ਸਾਡੇ ਦਾ ਵਿਆਹ ਆ ਗਿਆ, ਕਹਿੰਦੇ Matu Shree Dastar ਨੇ ਪੂਰੀ ਤਿਆਰੀ ਕੀਤੀ ਆ।
ਸ਼ੇਰਵਾਨੀ ਪੂਰੀ ਲਗਜ਼ਰੀ ਰਾਇਲ ਕਲਾਸ। ਇਹ ਪੂਰੀ ਸ਼ੇਰਵਾਨੀ ਜਿਹੜੀ ਬਾਜ਼ਾਰਾਂ ਦੇ ਵਿੱਚ 15 15 20 20 ਹਜ਼ਾਰ ਕੱਲਾ ਰੈਂਟ ਤੇ ਲੱਖ ਲੱਖ ਦੀ ਸ਼ੇਰਵਾਨੀ ਮਿਲਦੀ ਹੈ, ਅਸੀਂ ਦੇਣੀ ਸਿਰਫ 10 12 ਹਜ਼ਾਰ ਦੇ ਵਿੱਚ। ਤੁਸੀਂ ਲਹਿੰਗਾ ਚੈੱਕ ਕਰ ਲਓ, ਚਾਹੇ ਕਿਸੇ ਭੈਣ ਨੇ ਲਹਿੰਗਾ ਪਾਉਣਾ ਵਾ, ਜਿਹੜਾ ਬਾਜ਼ਾਰੋਂ ਰੈਂਟ ਹੀ 20 20 30 30 ਹਜ਼ਾਰ ਰੁਪਏ ਲੈਂਦੇ ਆ। ਆਹ ਚੱਕੋ ਜੀ, ਆਹ ਰੇਟ ਚੈੱਕ ਕਰ ਲਓ।
ਲਹਿੰਗੇ ਦੇ ਉੱਤੇ ਕਿੰਨਾ ਹੈਵੀ ਵਰਕ ਕੀਤਾ, ਮੋਰ ਕੱਢੇ ਆ, ਘੇਰੇ ਕਿੰਨੇ ਹੈਵੀ ਹੈਗੇ ਆ। ਇਦਾਂ ਦਾ ਲਹਿੰਗਾ ਆ ਦੇਖੋ ਜੀ, ਪੀਚ ਕੰਟਰਾਸਟ ਤੁਹਾਨੂੰ ਅਸੀਂ ਦੇਣਾ ਸ਼ੇਰਵਾਨੀ ਦਾ।
ਤੁਸੀਂ ਚਾਹੁੰਦੇ ਹੋ ਵੀ ਲਾਈਟ ਕਲਰ ਦੇ ਵਿੱਚ ਅਸੀਂ ਲੈ ਕੇ ਆਈਏ ਜਾਂ ਤੁਸੀਂ ਚਾਹੁੰਦੇ ਹੋ ਕਰੀਮ ਲਹਿੰਗਾ, ਤੇ ਇਹਦੇ ਵਿੱਚ ਵੀ ਬਹੁਤ ਸੋਹਣਾ ਕਨਸੈਪਟ ਆ, ਚੈੱਕ।
ਆ ਦੇਖੋ, ਪੂਰਾ ਹੈਵੀ ਕੀਤਾ, ਕਢਾਈ ਕੱਢੀ ਆ। ਜੇ ਤੁਸੀਂ ਬਾਜ਼ਾਰ ਜਾ ਕੇ ਟੇਲਰ ਨੂੰ ਕਹੋ ਕਢਾਈ ਕੱਢ ਕੇ ਦੋ ਨਾ, ਮਹੀਨਾ ਮਹੀਨਾ ਵੇਟਿੰਗ ਚੱਲਦੀ ਆ, ਪਰ ਸਾਡੇ ਕੋਲ ਆਓ, ਅਸੀਂ ਰਾਈਟ ਵੇ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ। ਬੜਾ ਸੋਹਣਾ ਟੌਪ ਹੈਗਾ, ਪੂਰਾ ਇਹਦਾ ਲਹਿੰਗਾ ਹੈਗਾ। ਇਹ ਬਾਜ਼ਾਰ 'ਚ 25-25 ਹਜ਼ਾਰ ਰੁਪਇਆ ਰੇਟ ਚੱਲਦਾ, ਇਹ ਅਸੀਂ ਤੁਹਾਨੂੰ ਸਿਰਫ 5000 5500 ਦੇ ਵਿੱਚ ਇਹ ਡਰੈਸ ਤੁਹਾਨੂੰ ਅਸੀਂ ਦੇ ਦੇਣੀ ਹੈਗੀ ਆ। ਇਹ
ਦੇਖੋ, ਹੈਂਡ ਵਰਕ ਦੇ ਨਾਲ ਜਿਹੜਾ ਬਾਜ਼ਾਰਾਂ ਦੇ ਵਿੱਚ 15 15 ਰੈਂਟ ਹੈ, 5-7 ਹਜ਼ਾਰ 'ਚ ਵੀ ਸਾਡੇ ਕੋਲ ਲੈ ਜਾਓ।
ਬੜਾ ਸੋਹਣਾ ਕਲਰ ਆ, ਪਰਸ ਇਹਦੇ ਨਾਲ ਕੱਢਿਆ ਕਢਾਈ ਵਾਲਾ ਦੇ ਰਹੇ ਆ। ਇਹਦੇ ਵਿੱਚ ਕਲਰ ਤੁਹਾਨੂੰ ਅਸੀਂ ਹੋਰ ਵੀ ਦੇ ਦਾਂਗੇ। ਵੈਲਵਟ ਦੇ ਸੂਟ ਦੇ ਉੱਤੇ ਦੁਪੱਟੇ ਵੀ ਡਿਜ਼ਾਈਨਰ ਤੇ ਨਾਲ ਮੈਚ ਕਰਕੇ 3 ਪੀਸ ਕੋਟ ਪੈਂਟ। ਹੁਣ ਵੱਡਾ
ਇਹ ਅਨਾਰਕਲੀ ਟੱਚ ਹੈ ਜੀ, ਸਾਰੀ ਬਰੋਕਟ ਹੋਈ ਆ, ਬਰੋਕਟ ਦੇ ਉੱਤੇ ਹੈਂਡ ਵਰਕ ਕੀਤਾ। ਚੈੱਕ ਕਰੋ ਜੀ, ਅਨਾਰਕਲੀ ਦੇ ਨਾਲ ਲਹਿੰਗਾ, ਲਹਿੰਗਾ ਵੀ ਬਹੁਤ ਪਿਆਰਾ ਵਾ। ਹੁਣ ਤੁਸੀਂ ਚੈੱਕ ਕਰੋ, ਨਾਲ ਇਹਦੇ ਕੰਬੀਨੇਸ਼ਨ ਕੀ ਦਿੱਤਾ, ਬਾਸਕਟ ਕੀਤੀ, ਪੂਰੀ ਹੈਂਡ ਵਰਕ ਚੈੱਕ ਕਰੋ ਜੀ, ਪੂਰਾ ਨਵਾਂ। ਲੋ ਭਾਜੀ, ਸੂਟਾਂ ਦੇ ਵਿੱਚ ਡੀਲ ਦੇਣ ਜਾ ਰਹੇ ਆ। ਆਹ ਚੱਕੋ ਗਲਾਸ ਸ਼ਿਮਰ, ਜਿਹੜਾ ਬਾਜ਼ਾਰਾਂ 'ਚ 3-3 ਹਜ਼ਾਰ ਦਾ ਸੂਟ, ਚੱਕੋ 1000 ਰੁਪਏ ਦਾ ਭਾਜੀ।
1000 ਰੁਪਏ ਦੇ ਸੂਟ ਦੋਗੇ?
ਬਿਲਕੁਲ ਭਾਜੀ, 1000।
ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦੇਣ ਲੈਣ ਲੈਣਾ, ਦਾਜ ਬੀੜ ਦਾ ਕੱਪੜਾ ਲੈਣਾ, ਇਹਨਾਂ ਦਾ ਦਾਅਵਾ ਕਹਿੰਦੇ ਜਿਹੜਾ ਬਾਜ਼ਾਰ 'ਚ 1 ਲੱਖ ਦਾ ਕੱਪੜਾ ਇੱਥੋਂ ਸਿਰਫ 40,000 ਚ ਲੈ ਜਾਓ।
ਬਲੈਕ ਕਲਰ ਨੈਚੁਰਲ ਕਰੇਪ ਦਾ ਹੈਂਡ ਵਰਕ ਕੀਤਾ। ਚੀਜ਼ਾਂ ਦੇਖੋ ਬਿਲਕੁਲ ਵੱਖਰੀਆਂ ਹਟ ਕੇ, ਮੈਂ ਕਹਿੰਦਾ ਨਜ਼ਾਰਾ ਆਊਗਾ ਇਦਾਂ ਦੀਆਂ ਵੈਰਾਈਟੀਆਂ, ਔਰ ਜੋ ਅਸੀਂ ਰੇਟ ਦੇ ਰਹੇ ਆ ਮਾਰਕੀਟ 'ਚੋਂ ਭਾਜੀ ਕਿਤੋਂ ਵੀ ਨਹੀਂ ਮਿਲਣੇ।
23 ਨਵੰਬਰ ਦਿਨ ਸ਼ਨੀਵਾਰ ਤੱਕ ਆ ਜਾਓ, ਲੈ ਜਾਓ, ਭਰ ਲਓ ਝੋਲੇ। ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਜਿਹੜੇ ਸਾਡੇ NRI ਭੈਣ ਭਰਾ ਦੇਖਦੇ ਆ, ਤੁਹਾਡੇ ਬਹੁਤ ਸਾਰੇ ਫਾਇਦੇ ਆ, ਕਿਉਂਕਿ ਇੱਥੇ ਆਉਂਗੇ ਲੱਖਾਂ ਰੁਪਈਏ ਬਚਾ ਕੇ ਤੁਸੀਂ ਲੈ ਕੇ ਜਾਓਗੇ। ਇਦਾਂ ਦਾ ਸੂਟ ਪਾਇਆ ਹੋਵੇ ਤਾਂ ਮਹਾਰਾਜ ਪੂਰੀ ਟੌਰ ਨਿਕਲੂਗੀ, ਵਿਆਹ ਵਾਲੇ ਸਾਰੇ ਹੀ ਤੁਹਾਨੂੰ ਦੇਖਣਗੇ, ਕਹਿਣਾ ਲੈ ਬਈ ਫੁੱਲ ਟੌਰ ਆ, ਵੀ ਚੀਫ ਗੈਸਟ ਵਿਆਹ 'ਚ ਇਹੀ ਆ। ਚਲੋ ਜੀ, ਰੈੱਡ ਸੂਟ ਦੇਖੋ, ਜਿਹੜੇ ਕਹਿੰਦੇ ਸੀ ਜ਼ਿਆਦਾ ਹੈਵੀ ਨਹੀਂ ਲੈਣੇ, ਸਿੰਪਲ ਸੋਬਰ ਲੈਣੇ ਆ। ਦੇਖੋ ਜੀ, ਫਰੰਟ ਦੇਖੋ, ਬਾਹਾਂ ਦੇ ਕੰਮ ਦੇਖੋ, ਪਹੁੰਚਿਆਂ ਦੇ ਕੰਮ ਦੇਖੋ, ਆਹ ਦੁਪੱਟੇ ਦੇਖੋ। ਸਾਡੇ ਕੋਲ ਰੈੱਡ ਸੂਟ ਬਹੁਤ ਸੁਪਰ ਸੁਪਰ ਆ। ਵੈਸੇ ਤਾਂ 1000 ਰੁਪਏ ਤੋਂ ਸਾਡਾ ਰੈੱਡ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਤੁਸੀਂ ਜਿੱਦਾਂ ਦੀ ਲੈਣੀ ਲੈ ਜਾਓ।
ਆਹ ਚੈੱਕ ਕਰੋ ਭਾਜੀ, ਸ਼ਿਮਰ ਦਾ ਕੱਪੜਾ ਟੂ ਸ਼ੇਡਡ ਆ, ਨੀਚੇ ਪਿੰਕ ਕਲਰ ਆ, ਉੱਪਰ ਪੀਚ ਕਲਰ। ਦੇਖੋ ਕਿੰਨਾ ਪਿਆਰਾ ਕਨਸੈਪਟ ਹੈ, ਦੁਪੱਟਿਆਂ ਤੇ ਵੀ ਕਿੰਨਾ ਸੋਹਣਾ ਵਰਕ ਹੋਇਆ।
ਆਹ ਦੇਖੋ ਤਾਂ ਇਦਾਂ ਦਾ ਕੰਮ ਮੈਨੂੰ ਲੱਗਦਾ ਨਹੀਂ ਤੁਸੀਂ ਪਹਿਲਾਂ ਕਿਤੇ ਦੇਖਿਆ ਹੋਣਾ। ਜੇ ਇਹੋ ਜਿਹੀਆਂ ਚੀਜ਼ਾਂ ਲੈਣੀਆਂ, Matu Shree Dastar, ਮੋਗਾ ਰੋਡ, Baghapurana ਆ ਜਾਓ, ਸਾਰੇ ਹੀ ਤੁਹਾਡਾ ਫਾਇਦਾ ਕਰਕੇ ਭੇਜਾਂਗੇ। 1 ਲੱਖ ਵਾਲਾ ਕੱਪੜਾ 40,000 ਦੇਵਾਂਗੇ, ਜਿਹੜੇ ਇਦਾਂ ਦੇ ਹੈਵੀ ਸੂਟ ਲੈਣੇ ਆ 2 ਲੱਖ ਵਾਲਾ ਕੱਪੜਾ 70-80 ਹਜ਼ਾਰ ਦੇਵਾਂਗੇ। ਆਹ ਤੁਸੀਂ ਹੁਣ ਚੈੱਕ ਕਰੋ, ਜਿਹੜੇ ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਲੈਂਦੇ ਹੋ 6000, 7000, 8000, ਸਾਡੇ ਕੋਲੋਂ ਆਹ ਸਾਰੀਆਂ ਚੀਜ਼ਾਂ 25-2500, 22-2200, 3500 ਇੰਨੀਆਂ ਕੁ ਰੇਂਜਾਂ 'ਚ ਅਸੀਂ ਤੁਹਾਨੂੰ ਦੇ ਦੇਣੀਆਂ। ਉਹ ਬਾਈ ਜੀ, ਸਾਡੇ ਘਰ 'ਚ ਮੁੰਡੇ ਸਾਡੇ ਦਾ ਵਿਆਹ ਆ ਗਿਆ, ਕਹਿੰਦੇ Matu Shree Dastar ਨੇ ਪੂਰੀ ਤਿਆਰੀ ਕੀਤੀ ਆ। ਮੈਨੂੰ ਦੱਸੋ ਸਹੀ, ਵਿਆਹਾਂ, ਸ਼ਾਦੀਆਂ, ਪਾਰਟੀਆਂ, ਜਾਗੋਆਂ ਦੇ ਤੁਸੀਂ ਪੰਜਾਬ ਦੇ ਲੋਕਾਂ ਦਾ ਫਾਇਦਾ ਹੀ ਕਰ ਰਹੇ ਹੋ।
ਦੇਖੋ ਜੀ, ਫੁੱਲ ਫਾਇਦਾ ਕਰ ਰਹੇ ਆ ਭਾਜੀ। ਜੇ ਵਿਆਹ ਸ਼ਾਦੀ ਤੁਸੀਂ ਆਪਦੀ ਯਾਦਗਾਰ ਬਣਾਉਣਾ ਚਾਹੁੰਦੇ ਹੋ, ਰਾਇਲ ਕਲਾਸ ਲਗਜ਼ਰੀ ਬਣਾਉਣਾ ਚਾਹੁੰਦੇ ਹੋ ਤੇ ਪੈਸੇ ਵੀ ਤੁਸੀਂ ਘੱਟ ਲਾਉਣਾ ਚਾਹੁੰਦੇ ਹੋ, ਤਾਂ ਤੁਸੀਂ Matu Shree Dastar ਬਾਘੇਪੁਰਾਣੇ ਆ ਚੁੱਕੇ ਹੋ। ਤੇ ਆਹ ਚੈੱਕ ਕਰੋ ਸ਼ੇਰਵਾਨੀ ਪੂਰੀ ਲਗਜ਼ਰੀ ਰਾਇਲ ਕਲਾਸ। ਇਹ ਪੂਰੀ ਸ਼ੇਰਵਾਨੀ ਜਿਹੜੀ ਬਾਜ਼ਾਰਾਂ ਦੇ ਵਿੱਚ 15 15 20 20 ਹਜ਼ਾਰ ਕੱਲਾ ਰੈਂਟ ਤੇ ਲੱਖ ਲੱਖ ਦੀ ਸ਼ੇਰਵਾਨੀ ਮਿਲਦੀ ਹੈ, ਅਸੀਂ ਦੇਣੀ ਸਿਰਫ 10 12 ਹਜ਼ਾਰ ਦੇ ਵਿੱਚ। ਤੁਸੀਂ ਲਹਿੰਗਾ ਚੈੱਕ ਕਰ ਲਓ, ਚਾਹੇ ਕਿਸੇ ਭੈਣ ਨੇ ਲਹਿੰਗਾ ਪਾਉਣਾ ਵਾ, ਜਿਹੜਾ ਬਾਜ਼ਾਰੋਂ ਰੈਂਟ ਹੀ 20 20 30 30 ਹਜ਼ਾਰ ਰੁਪਏ ਲੈਂਦੇ ਆ। ਆਹ ਚੱਕੋ ਜੀ, ਆਹ ਰੇਟ ਚੈੱਕ ਕਰ ਲਓ, 19,999 ਰੁਪਏ 'ਚ ਅਸੀਂ ਲਹਿੰਗਾ ਬਾਏ ਕਰਕੇ ਲੈ ਜਾਓ ਸਾਡੇ ਤੋਂ।
ਅੱਛਾ ਦੇਖੋ, ਇੱਕ ਤਾਂ ਤੁਹਾਨੂੰ ਅਸੀਂ ਆਹ ਦਿਖਾਤਾ ਰੰਗ, ਹੁਣ ਜੇ ਕੋਈ ਕਹੇ ਸਾਨੂੰ ਥੋੜਾ ਡਾਰਕ ਚਾਹੀਦਾ ਲਹਿੰਗੇ ਦੇ ਵਿੱਚ ਰੰਗ ਤੇ ਸਾਨੂੰ ਸ਼ੇਰਵਾਨੀ ਵੱਖਰੀ ਚਾਹੀਦੀ ਆ। ਆਹ ਦੇਖੋ, ਆਹ ਤਾਂ ਤੁਹਾਨੂੰ ਅਸੀਂ ਦਿਖਾਤਾ ਨਾ, ਇੱਕ ਤੁਸੀਂ ਆਹ ਚੈੱਕ ਕਰੋ, ਆਹ ਵੀ ਬਹੁਤ ਸੋਹਣਾ ਕੰਬੀਨੇਸ਼ਨ ਆ, ਬੜਾ ਸੋਹਣਾ। ਤੁਸੀਂ ਦੇਖੋ ਲਹਿੰਗੇ ਦੇ ਉੱਤੇ ਕਿੰਨਾ ਹੈਵੀ ਵਰਕ ਕੀਤਾ, ਮੋਰ ਕੱਢੇ ਆ, ਘੇਰੇ ਕਿੰਨੇ ਹੈਵੀ ਹੈਗੇ ਆ, ਇਦਾਂ ਦਾ ਲਹਿੰਗਾ। ਆਹ ਦੇਖੋ ਜੀ, ਪੀਚ ਕੰਟਰਾਸਟ ਤੁਹਾਨੂੰ ਅਸੀਂ ਦੇਣਾ ਸ਼ੇਰਵਾਨੀ ਦਾ, ਇਹ ਵੀ ਤੁਹਾਡੇ ਲਈ ਬਹੁਤ ਬੈਸਟ ਅਸੀਂ ਜਿਹੜੀ ਕਿ ਇੱਕ ਕੰਬੀਨੇਸ਼ਨ ਬਣਾ ਕੇ ਦੇ ਦਿੱਤਾ ਹੈਗਾ।
ਦੇਖੋ ਜੀ, ਕੁਛ ਅਗਰ ਤੁਸੀਂ ਚਾਹੁੰਦੇ ਹੋ ਕੋਈ ਡਿਫਰੈਂਟ, ਕੁਛ ਵੱਖਰਾ, ਤੁਸੀਂ ਚਾਹੁੰਦੇ ਹੋ ਵੀ ਲਾਈਟ ਕਲਰ ਦੇ ਵਿੱਚ ਅਸੀਂ ਲੈ ਕੇ ਆਈਏ, ਜਾਂ ਤੁਸੀਂ ਚਾਹੁੰਦੇ ਹੋ ਕਰੀਮ ਲਹਿੰਗਾ, ਤੇ ਇਹਦੇ ਵਿੱਚ ਵੀ ਬਹੁਤ ਸੋਹਣਾ ਕਨਸੈਪਟ ਆ। ਚੈੱਕ ਕਰੋ ਜੀ, ਮੋਰਾਂ ਦਾ ਡਿਜ਼ਾਈਨ ਚੈੱਕ ਕਰੋ, ਹੈਂਡ ਵਰਕ ਚੈੱਕ ਕਰੋ, ਪੂਰਾ ਦਾ ਪੂਰਾ ਤੁਸੀਂ ਸੈੱਟ ਚੈੱਕ ਕਰੋ, ਕਿੰਨੇ ਪਿਆਰੇ ਲੱਗ ਰਹੇ ਆ। ਜਦੋਂ ਤੁਸੀਂ ਮੈਰਿਜ ਪੈਲਸ 'ਤੇ ਜਾਣਾ ਤੇ ਆਪੇ ਤੁਹਾਡੇ ਸਾਰੇ ਰਿਸ਼ਤੇਦਾਰਾਂ ਨੇ ਕਹਿਣਾ ਕਿਆ ਬਾਤ, ਕਿਆ ਬਾਤ, ਕਿਆ ਬਾਤ।
ਲਓ ਜੀ, ਹੁਣ ਜਿਹੜੇ ਸਾਡੇ ਵੈਸਟਰਨ ਭਰਾ ਆ, ਸ਼ਹਿਰੀ ਭਰਾ ਆ, NRI, ਉਹ ਕਹਿੰਦੇ ਬਈ ਸ਼ੇਰਵਾਨੀ ਤਾਂ ਅਸੀਂ ਪਾ ਲਈ, ਹੁਣ ਅਸੀਂ ਜਾਣਾ ਰਿਸੈਪਸ਼ਨ ਤੇ। ਆਹ ਦੇਖੋ, ਪੂਰਾ ਹੈਵੀ ਕੀਤਾ, ਕਢਾਈ ਕੱਢੀ ਆ। ਜੇ ਤੁਸੀਂ ਬਾਜ਼ਾਰ ਜਾ ਕੇ ਟੇਲਰ ਨੂੰ ਕਹੋ ਕਢਾਈ ਕੱਢ ਕੇ ਦੋ ਨਾ, ਮਹੀਨਾ ਮਹੀਨਾ ਵੇਟਿੰਗ ਚੱਲਦੀ ਆ, ਪਰ ਸਾਡੇ ਕੋਲ ਆਓ, ਅਸੀਂ ਰਾਈਟ ਵੇ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ। ਇਹ ਬਾਜ਼ਾਰ ਤੁਸੀਂ ਜਾ ਕੇ ਰੇਟ ਇਹਦਾ ਪੁੱਛਣਾ 30,000, 35,000, 38,000 ਇਹ ਰੇਟ ਆ। ਸਾਡੇ ਕੋਲ ਆ ਜਾਓ, ਅਸੀਂ 13,000 ਰੁਪਏ ਦੇ ਵਿੱਚ ਇਹ ਕੋਟ ਪੈਂਟ ਸਿਲਾਈ ਕਰਕੇ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਇਸ ਤੋਂ ਇਲਾਵਾ ਦੇਖੋ, ਇੰਡੋ ਵੈਸਟਰਨ ਡਰੈਸ, ਬੜਾ ਸੋਹਣਾ ਟੌਪ ਹੈਗਾ, ਪੂਰਾ ਇਹਦਾ ਲਹਿੰਗਾ ਹੈਗਾ। ਇਹ ਬਾਜ਼ਾਰ 'ਚ 25-25 ਹਜ਼ਾਰ ਰੁਪਇਆ ਰੇਟ ਚੱਲਦਾ, ਇਹ ਅਸੀਂ ਤੁਹਾਨੂੰ ਸਿਰਫ 5000 5500 ਦੇ ਵਿੱਚ ਇਹ ਡਰੈਸ ਤੁਹਾਨੂੰ ਅਸੀਂ ਦੇ ਦੇਣੀ ਹੈਗੀ ਆ। ਇਸ ਤੋਂ ਇਲਾਵਾ ਬਾਈ ਕਿਸੇ ਨੇ ਜਾਗੋ ਤੇ ਵੀ ਜਾਣਾ, ਹਲਦੀ ਦੇ ਫੰਕਸ਼ਨ ਤੇ ਵੀ ਜਾਣਾ, ਉਹ ਵੀ ਦੱਸੋ।
ਬਿਲਕੁਲ ਭਾਜੀ, ਹਲਦੀ ਦੇ ਫੰਕਸ਼ਨ ਵਾਸਤੇ ਆ ਕਨਸੈਪਟ ਤਿਆਰ ਕੀਤਾ, ਬਹੁਤ ਹੀ ਪਿਆਰਾ। ਦੇਖੋ ਆ ਤੁਸੀਂ ਆਪ ਪਾ ਕੇ ਜਾਣਾ, ਤੁਹਾਡੀ ਵਾਈਫ ਨੇ ਇੰਨਾ ਸੋਹਣਾ ਦੇਖੋ ਹੈਂਡ ਵਰਕ ਦੇ ਨਾਲ, ਜਿਹੜਾ ਬਾਜ਼ਾਰਾਂ ਦੇ ਵਿੱਚ 15 15 ਰੈਂਟ 5-7 ਹਜ਼ਾਰ 'ਚ ਵੀ ਸਾਡੇ ਕੋਲ ਲੈ ਜਾਓ ਤੇ ਪੂਰੀ ਦੀ ਪੂਰੀ ਤਿਆਰ ਤੇ ਵੈਡਿੰਗ ਤੁਸੀਂ ਫੰਕਸ਼ਨ ਆਪਦਾ ਹਲਦੀ ਤੇ ਜਾਗੋ ਵਾਲਾ ਫੰਕਸ਼ਨ ਦੇਖ ਸਕਦੇ ਹੋ।
ਦੇਖੋ ਜੀ, ਇਹ ਤਾਂ ਵਿਆਹ ਵਾਲੇ ਮੁੰਡੇ ਦਾ ਤੇ ਕੁੜੀ ਦਾ ਕਨਸੈਪਟ ਦਿਖਾਇਆ। ਆਹ ਦੇਖੋ, ਜਿਨ੍ਹਾਂ ਨੇ ਬਰਾਤੇ ਜਾਣਾ ਹਨਾ, ਕਿਸੇ ਨੇ ਪਾਰਟੀ ਅਟੈਂਡ ਕਰਨ ਜਾਣਾ, ਆਹ ਦੇਖੋ ਤਾਂ ਪੂਰਾ ਟਕਸੀਡੋ ਤੁਹਾਨੂੰ ਅਸੀਂ ਕੋਟ ਪੈਂਟ ਦਵਾਂਗੇ, ਡਿਜ਼ਾਈਨਰ ਕੋਟ ਪੈਂਟ ਦਵਾਂਗੇ। ਆਹ ਦੇਖੋ, ਵਨ ਪੀਸ ਡਰੈਸ ਦਵਾਂਗੇ ਲੌਂਗ ਦੇ ਵਿੱਚ, ਦੇਖੋ ਕਿੰਨਾ ਹੈਵੀ ਕੰਮ ਕੀਤਾ ਹੋਇਆ। ਇਦਾਂ ਦੀਆਂ ਚੀਜ਼ਾਂ ਤੁਹਾਨੂੰ ਹਸਬੈਂਡ ਵਾਈਫ ਨੂੰ ਅਸੀਂ ਮੈਚ ਕਰਕੇ ਦੇ ਦੇਣੀਆਂ। ਵੈਲਵਟ ਦੇ ਸੂਟ ਦੇਖੋ, ਇਹਦੀ ਬੜੀ ਅੱਜ ਕੱਲ੍ਹ ਡਿਮਾਂਡ ਚੱਲਦੀ ਆ।
ਬੜਾ ਸੋਹਣਾ ਕਲਰ ਆ, ਪਰਸ ਇਹਦੇ ਨਾਲ ਕੱਢਿਆ ਕਢਾਈ ਵਾਲਾ ਦੇ ਰਹੇ ਆ। ਇਹਦੇ ਵਿੱਚ ਕਲਰ ਤੁਹਾਨੂੰ ਅਸੀਂ ਹੋਰ ਵੀ ਦੇ ਦਾਂਗੇ। ਵੈਲਵਟ ਦੇ ਸੂਟ ਦੇ ਉੱਤੇ ਦੁਪੱਟੇ ਵੀ ਡਿਜ਼ਾਈਨਰ ਤੇ ਨਾਲ ਮੈਚ ਕਰਕੇ 3 ਪੀਸ ਕੋਟ ਪੈਂਟ। ਹੁਣ ਵੱਡਾ ਪਟਾਕਾ ਅਸੀਂ ਇੱਥੇ ਪਾ ਦੇਣਾ। ਇਹ ਮੁੰਡਿਆਂ ਲਈ ਅਸੀਂ ਇੱਕ ਹੋਰ ਡੀਲ ਦੇਤੀ ਆ। ਬਾਜ਼ਾਰ 'ਚ ਜਾ ਕੇ ਪਤਾ ਕਰੋ, 3 ਪੀਸ ਕੋਟ ਪੈਂਟ 15,000 ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਭਾਈ ਸਾਡੇ ਕੋਲ ਆ ਜਾਓ, 3760 ਦੇ ਵਿੱਚ 3 ਪੀਸ ਕੋਟ ਪੈਂਟ ਸਿਲਾਈ ਕਰਕੇ ਦਵਾਂਗੇ। ਬਾਜ਼ਾਰ 'ਚ ਕੱਲੀ ਸਿਲਾਈ ਦੀ 5500 ਆ, ਸਾਡਾ ਰੇਟ 3760 3 ਪੀਸ ਕੋਟ ਪੈਂਟ ਦਾ। ਇਹ ਵੀ ਬੜੀ ਸੋਹਣੀ ਮੈਚਿੰਗ ਤੁਹਾਨੂੰ ਅਸੀਂ ਦੇ ਰਹੇ ਆ। ਬਾਈ ਆਹ ਤਾਂ ਅਨਾਰਕਲੀ ਟੱਚ ਯਾਰ।
ਬਿਲਕੁਲ ਜੀ, ਇਹ ਅਨਾਰਕਲੀ ਟੱਚ ਹੈ ਜੀ, ਸਾਰੀ ਬਰੋਕਟ ਹੋਈ ਹੈ, ਬਰੋਕਟ ਦੇ ਉੱਤੇ ਹੈਂਡ ਵਰਕ ਕੀਤਾ। ਚੈੱਕ ਕਰੋ ਜੀ, ਅਨਾਰਕਲੀ ਦੇ ਨਾਲ ਲਹਿੰਗਾ, ਲਹਿੰਗਾ ਵੀ ਬਹੁਤ ਪਿਆਰਾ ਵਾ। ਹੁਣ ਤੁਸੀਂ ਚੈੱਕ ਕਰੋ, ਨਾਲ ਇਹਦੇ ਕੰਬੀਨੇਸ਼ਨ ਕੀ ਦਿੱਤਾ, ਬਾਸਕਟ ਕੀਤੀ ਪੂਰੀ ਹੈਂਡ ਵਰਕ। ਚੈੱਕ ਕਰੋ ਜੀ, ਪੂਰਾ ਨਵਾਂ ਡਿਫਰੈਂਟ ਕਨਸੈਪਟ ਲੈ ਕੇ ਆਏ। ਕੁੜਤਾ ਪਜਾਮਾ, ਕੁੜਤੇ ਪਜਾਮੇ ਦੇ ਨਾਲ ਬਾਸਕਟ ਰੈਡੀ ਕਰਕੇ ਕੰਬੀਨੇਸ਼ਨ ਲੈ ਕੇ ਆਏ ਆ। ਆਹ ਚੈੱਕ ਕਰੋ ਜੀ, 2 ਪੀਸ ਕੋਟ ਪੈਂਟ। ਬਾਜ਼ਾਰਾਂ ਦੇ ਵਿੱਚ ਭਾਜੀ 15 15 20 20 ਹਜ਼ਾਰ ਦਾ 2 ਪੀਸ ਕੋਟ ਪੈਂਟ ਬਣਦਾ ਸਟਿਚਿੰਗ ਕਰਕੇ, ਪਰ ਅਸੀਂ ਕੋਟ ਪੈਂਟ ਦੇ ਰਹੇ ਹਾਂ 2 ਪੀਸ 2995 ਦਾ, ਸਟਿਚ ਕਰਕੇ, ਸਿਲਾਈ ਕਰਕੇ, ਕੱਪੜਾ ਲਾ ਕੇ। ਤੇ ਨਾਲ ਤੁਸੀਂ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਬਣਿਆ। ਰਾਇਲ ਕਲਾਸ ਲਗਜ਼ਰੀ ਚੀਜ਼ਾਂ ਆ ਚੁੱਕੀਆਂ ਬਾਘੇ ਪੁਰਾਣੇ। ਤੁਸੀਂ ਆਪਦੇ ਪੈਸੇ ਸੇਵ ਕਰਨੇ ਆ ਜੇ ਤੁਸੀਂ ਕਹਿੰਦੇ ਵੀ ਸਾਡਾ ਵਿਆਹ ਵੀ ਯਾਦਗਾਰ ਬਣੇ ਤੇ ਅਸੀਂ ਚੀਜ਼ ਵੀ ਕੋਈ ਨਵੀਂ ਪਾਈਏ ਤੇ ਲੋਕ ਯਾਦ ਕਰਨ, ਤੇ ਆ ਜਾਓ Baghapurana ਮੋਗਾ ਰੋਡ ਤੇ, ਜਿੱਥੇ ਬਹੁਤ ਵੈਰਾਈਟੀ।
ਬਾਈ ਇਹ ਤਾਂ ਲਹਿੰਗੇ ਵੀ ਦੇਖੇ, ਡਰੈਸਾਂ ਵੀ ਦੇਖੀਆਂ, ਕੋਟ ਪੈਂਟ ਵੀ ਦੇਖੇ, ਥੋੜੀ ਜਿਹੀ ਹੈਵੀ ਸੂਟ ਸਾਟ ਵੀ ਦਿਖਾਓ ਨਾ।
ਬਿਲਕੁਲ ਜੀ, ਆਜੋ ਭਾਜੀ, ਸੂਟਾਂ ਦੇ ਵਿੱਚ ਵੀ ਬਹੁਤ ਅੱਛੀਆਂ ਡੀਲ ਦੇ ਰਹੇ ਆ ਜੀ। ਲੋ ਭਾਜੀ, ਸੂਟਾਂ ਦੇ ਵਿੱਚ ਡੀਲ ਦੇਣ ਜਾ ਰਹੇ ਆ। ਆਹ ਚੱਕੋ ਗਲਾਸ ਸ਼ਿਮਰ, ਜਿਹੜਾ ਬਾਜ਼ਾਰਾਂ 'ਚ 3-3 ਹਜ਼ਾਰ ਦਾ ਸੂਟ, ਚੱਕੋ 1000 ਰੁਪਏ ਦਾ ਭਾਜੀ।
1000 ਰੁਪਏ ਦੇ ਸੂਟ ਦੋਗੇ?
ਬਿਲਕੁਲ ਭਾਜੀ, 1000 ਰੁਪਏ ਦਾ ਸੂਟ ਜੀ।
ਲਓ ਜੀ, ਕਹਿੰਦੇ 2500 3000 ਬਾਜ਼ਾਰ ਦਾ ਰੇਟ ਆ, ਸਾਡੇ ਕੋਲ ਆ ਜਾਓ, ਸਿਰਫ 1000 ਰੁਪਏ ਦਾ ਸੂਟ ਦਵਾਂਗੇ। ਆ ਨਵਾਂ ਕੱਪੜਾ ਆ ਗਿਆ, ਨਵੇਂ ਰੰਗ ਆ ਗਏ, ਨਵੇਂ ਡਿਜ਼ਾਈਨ ਆ ਗਏ। ਮੈਂ ਕਿਹਾ ਫੱਟੇ ਚੱਕ ਦਿਆਂਗੇ, ਟੌਰ ਪੂਰੀ ਕੱਢਾਂਗੇ। ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਦਾਜ ਬੇਟੀ ਦਾ ਕੱਪੜਾ ਲੈਣਾ, ਇਹਨਾਂ ਦਾ ਦਾਅਵਾ ਕਹਿੰਦੇ ਜਿਹੜਾ ਬਾਜ਼ਾਰ 'ਚ 1 ਲੱਖ ਦਾ ਕੱਪੜਾ ਇੱਥੋਂ ਸਿਰਫ 40,000 ਚ ਲੈ ਜਾਓ। ਆ ਵੀ 2500 3000 ਤੋਂ ਘੱਟ ਕਿਸੇ ਨੇ ਦੇਣਾ ਨਹੀਂ, ਸਿਰਫ 1000 ਰੁਪਏ 'ਚ ਦੇ ਦਾਂਗੇ, 1000 ਚ।
ਆਹ ਚੱਕੋ ਭਾਜੀ, ਨੈਚੁਰਲ ਕਰੇਵ ਦਾ ਸੂਟ, ਬਾਜੂ ਪਹੁੰਚੇ ਬਣੇ ਹੋਏ, ਦੁਪੱਟਾ ਨਾਲ ਪਿਓਰ ਚਨੌਣ ਦਾ ਲਾ ਕੇ 3-3 ਹਜ਼ਾਰ ਵਾਲਾ 1500 ਰੁਪਏ ਦੇ ਵਿੱਚ ਲੈ ਜਾਓ, ਹੈਂਡ ਵਰਕ ਵਾਲਾ।
ਰੰਗ ਤੁਸੀਂ ਦੇਖੀ ਜਾਓ, ਬੜੇ ਸੋਹਣੇ ਆ। ਹਰ ਇੱਕ ਚੀਜ਼ਾਂ ਗ੍ਰੀਨ ਰੰਗ, ਗੋਲਡਨ ਵਰਕ ਕੀਤਾ ਹੋਇਆ, ਟੌਪ ਦੀ ਚੀਜ਼ ਦੇ ਰਹੇ ਆ। ਬਾਜ਼ਾਰ 'ਚ 3500 4000, ਸਾਡੇ ਕੋਲ 1200 1400 15 1500 ਦੇ ਵਿੱਚ ਇਦਾਂ ਦੀਆਂ ਚੀਜ਼ਾਂ ਦੇ ਦੇਣੀਆਂ। ਕਹਿੰਦੇ ਬਲੈਕ ਕਲਰ ਦੀ ਡਿਮਾਂਡ ਬੜੀ ਬਾਜ਼ਾਰ 'ਚ।
ਬਿਲਕੁਲ ਭਾਜੀ, ਬਲੈਕ ਕਲਰ ਨੈਚੁਰਲ ਕਰੇਵ ਦਾ ਹੈਂਡ ਵਰਕ ਕੀਤਾ, ਚੀਜ਼ਾਂ ਦੇਖੋ ਬਿਲਕੁਲ ਵੱਖਰੀਆਂ ਹਟ ਕੇ। ਮੈਂ ਕਹਿੰਦਾ ਨਜ਼ਾਰਾ ਆਊਗਾ ਇਦਾਂ ਦੀਆਂ ਵੈਰਾਈਟੀਆਂ, ਔਰ ਜੋ ਅਸੀਂ ਰੇਟ ਦੇ ਰਹੇ ਹਾਂ ਮਾਰਕੀਟ 'ਚੋਂ ਭਾਜੀ ਕਿਤੋਂ ਵੀ ਨਹੀਂ ਮਿਲਣੇ।
ਆਹ ਲਓ ਜੀ, ਫਰਕਾਬਾਦੀ ਸੂਟ ਕਹਿੰਦੇ ਸਾਨੂੰ ਚਾਹੀਦਾ। ਆਹ ਦੇਖੋ, ਫੋਟੋ ਵਾਲੀਆਂ ਚੀਜ਼ਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਾਜ਼ਾਰ 'ਚ ਜਾਂਦੇ ਹੋ 6000, 6500, 6200, ਪਰ ਸਾਡੇ ਕੋਲ ਆ ਜਾਓ, 25 2500 ਦੇ ਵਿੱਚ ਚੀਜ਼ਾਂ ਦੇ ਦੇਣੀਆਂ। ਦੁਪੱਟੇ ਵੀ ਹੈਵੀ ਆ, ਘੇਰੇ ਵੀ ਦੇਖੋ। ਉੱਤੋਂ ਵੱਡੀ ਗੱਲ ਕੀ ਆ, ਜੋ ਅਸੀਂ ਕਹਿ ਰਹੇ ਹਾਂ ਕੱਲਾ ਕੱਲਾ ਰੇਟ ਲਿਖ ਲਿਖ ਕੇ ਲਾਤਾ ਇੱਥੇ। ਇਦਾਂ ਨਹੀਂ ਵੀ ਮੰਗਣਾ ਕੁਛ ਹੋਰ, ਲੈਣਾ ਹੋਰ ਤੇ ਤੁਸੀਂ ਦੇਣਾ ਕੁਛ ਹੋਰ। ਆਹ ਵੀ ਦੇਖੋ ਜੀ, ਘੇਰੇ ਦੇ ਉੱਤੇ ਪੂਰਾ ਹੀਰਿਆਂ ਨਾਲ ਕੰਮ ਜੜਿਆ ਪਿਆ, ਬਾਹਾਂ ਤੇ ਹਲਕਾ ਹਲਕਾ ਕੰਮ ਹੋਇਆ। ਫਰੰਟ ਦੇਖੋ, ਦੁਪੱਟੇ ਵੀ ਸਿੰਪਲ ਦੇ ਸਿੰਪਲ, ਡਿਜ਼ਾਈਨਰ ਦੇ ਡਿਜ਼ਾਈਨਰ, ਇਦਾਂ ਦੀਆਂ ਚੀਜ਼ਾਂ ਅਸੀਂ ਬਹੁਤ ਤੁਹਾਨੂੰ ਦੇ ਦੇਣੀਆਂ ਹੈਗੀਆਂ।
ਦੇਖੋ ਜੀ, ਹੈਵੀ ਸੂਟ ਚੈੱਕ ਕਰ ਲਓ, ਵੈਡਿੰਗ ਸੂਟ ਹੈ ਜੀ ਔਰੇਂਜ ਕਲਰ ਦੇ ਵਿੱਚ ਭਾਜੀ। ਬਾਜੂਆਂ ਦੇਖੋ ਹੈਵੀ, ਪਹੁੰਚੇ ਹੈਵੀ, ਸਾਰਾ ਕੁਝ ਹੀ ਹੈਵੀ। ਤੇ ਮੈਂ ਕਹਿੰਦਾ ਬਾ ਕਮਾਲ ਹੋਈ ਪਈ। ਬਾਜ਼ਾਰਾਂ ਦੇ ਵਿੱਚ ਇਸੇ ਸੂਟ ਦੇ ਰੇਟ 8-8 ਹਜ਼ਾਰ ਮੰਗਦੇ ਆ, ਅਸੀਂ 3500 4000 ਰੁਪਏ ਚ ਦੇ ਦੇਣਾ ਭਾਜੀ।
23 ਨਵੰਬਰ ਦਿਨ ਸ਼ਨੀਵਾਰ ਤੱਕ ਆ ਜਾਓ, ਲੈ ਜਾਓ, ਭਰ ਲਓ ਝੋਲੇ।
ਦੇਖੋ ਜੀ, ਕਲਰ ਜਿੱਦਾਂ ਦੇ ਮਰਜ਼ੀ ਲੈ ਲਓ, ਮਸਟਰਡ ਲੈ ਲਓ, ਪੀਕੌਕ ਲੈ ਲਓ, ਤਾਂਬਾ ਸ਼ੇਡਾਂ ਲੈ ਲਓ, ਨਵੇਂ ਕਲਰ ਨਵੀਆਂ ਚੀਜ਼ਾਂ ਆ ਚੁੱਕੀਆਂ। ਹੁਣ ਤੁਸੀਂ ਛੇਤੀ ਆ ਜਾਓ, Baghapurana ਮੋਗਾ ਰੋਡ ਤੇ ਆ ਜਾਓ, ਜਿੱਥੇ ਪਾਰਕਿੰਗ ਖੁੱਲੀ ਡੁੱਲੀ, ਵੈਰਾਈਟੀ ਖੁੱਲੀ ਡੁੱਲੀ, ਕਿਸੇ ਚੀਜ਼ ਦੇ ਵਿੱਚ ਕੋਈ ਕਮੀ ਨਹੀਂ ਭਾਜੀ ਕਰਨੀ।
ਆਹ ਦੇਖੋ ਤਾਂ ਕੋਈ ਕਹਿੰਦਾ ਜੀ ਸਾਨੂੰ ਸ਼ਿਮਰ ਦਾ ਸੂਟ ਚਾਹੀਦਾ, ਕੋਈ ਕਹਿੰਦਾ ਸਾਨੂੰ ਔਰਗੈਂਜ਼ਾ ਚਾਹੀਦਾ, ਹਰ ਇੱਕ ਚੀਜ਼ ਦਵਾਂਗੇ ਜੀ, ਹਰ ਇੱਕ ਚੀਜ਼। ਸਾਡੇ ਕੋਲ ਇੰਨੀ ਡਿਜ਼ਾਈਨਿੰਗ ਤੁਹਾਨੂੰ ਮਿਲ ਜਾਣੀ ਆ, ਹੋਰ ਕਿਤੋਂ ਮਿਲਣੀ ਨਹੀਂ। ਬਾਘੇ ਪੁਰਾਣੇ ਹੋਰ ਦੁਕਾਨਾਂ 'ਤੇ ਜਾਣ ਦੀ ਲੋੜ ਨਹੀਂ, ਮੋਗੇ ਜਾਣ ਦੀ ਲੋੜ ਨਹੀਂ, ਬਠਿੰਡੇ, ਲੁਧਿਆਣਾ, ਜਲੰਧਰ ਕਿਤੇ ਜਾਣ ਦੀ ਲੋੜ ਨਹੀਂ, ਸਿਰਫ ਤੇ ਸਿਰਫ Matu Shree Dastar Baghapurana ਆ ਜਾਓ। ਆਹ ਦੇਖੋ ਤਾਂ ਮੈਂ ਕਿਹਾ ਪੂਰੀਆਂ ਚੀਜ਼ਾਂ ਆ, ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਜਿਹੜੇ ਸਾਡੇ NRI ਭੈਣ ਭਰਾ ਦੇਖਦੇ ਆ, ਤੁਹਾਡੇ ਬਹੁਤ ਸਾਰੇ ਫਾਇਦੇ ਆ, ਕਿਉਂਕਿ ਇੱਥੇ ਆਉਂਗੇ ਲੱਖਾਂ ਰੁਪਈਏ ਬਚਾ ਕੇ ਤੁਸੀਂ ਲੈ ਕੇ ਜਾਓਗੇ। ਆਹ ਜਿਹੜੀ ਹੈਵੀ ਸੂਟ ਆ, ਜੇ ਤੁਸੀਂ ਹੈਵੀ ਸੂਟਾਂ ਦੀ ਦਾਜਬਰੀ ਲੈਣੀ ਆ, ਬਾਜ਼ਾਰ 'ਚ 2-2 ਲੱਖ, 2.5-2.5 ਲੱਖ ਰੁਪਇਆ ਤੁਸੀਂ ਲਾ ਦਿੰਦੇ ਹੋ ਹੈਵੀ ਸੂਟਾਂ ਦੇ, ਪਰ ਸਾਡੇ ਕੋਲ 2-2.5 ਲੱਖ ਨਹੀਂ ਖਰਚਣ ਦੀ ਲੋੜ।
ਬਿਲਕੁਲ ਭਾਜੀ,
2-2.5 ਲੱਖ ਵਾਲਾ ਕੱਪੜਾ ਸਿਰਫ 1 ਲੱਖ ਰੁਪਏ ਦੇ ਦਿਆਂਗੇ, ਲੱਖ ਲੱਖ ਰੁਪਈਆ ਤੁਹਾਡਾ ਅਸੀਂ ਬਚਾ ਕੇ ਭੇਜਾਂਗੇ।
ਬਿਲਕੁਲ ਭਾਜੀ, ਤੁਸੀਂ ਆਹ ਲਖਨਊ ਦਾ ਵਰਕ ਚੈੱਕ ਕਰ ਰਹੇ ਹੋ। NRI customer ਸਭ ਤੋਂ ਵੱਧ ਇਹ ਚੀਜ਼ਾਂ ਲਾਈਕ ਕਰਦੇ ਆ, ਵੱਖਰੀਆਂ ਡਿਫਰੈਂਟ ਹੈਂਡ ਵਰਕ ਤੇ ਸਾਰਾ ਕੰਮ ਆ। ਚਾਹੇ ਤੁਸੀਂ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਆਉਣਾ, ਵਿਆਹਾਂ ਸ਼ਾਦੀਆਂ ਦੀ ਸ਼ਾਪਿੰਗ ਕਰਨੀ ਆ ਤੇ ਬਾਘੇ ਪੁਰਾਣੇ ਆ ਜਾਓ, ਜਿੱਥੇ ਵੈਰਾਈਟੀਆਂ ਨਵੀਆਂ, ਹੈਂਡ ਵਰਕ ਚੈੱਕ ਕਰ ਲਓ, ਵਰਕ ਚੈੱਕ ਕਰ ਲਓ। ਆਹ ਚੈੱਕ ਕਰੋ ਭਾਜੀ, ਗਲਾਸ ਸ਼ਿਮਰ, ਗਲਾਸ ਸ਼ਿਮਰ ਆ ਗਿਆ ਔਰਗੈਂਜੇ ਦੇ ਵਿੱਚ, ਨਵੀਂ ਚੀਜ਼ ਪੇਸ਼ ਕਰਤੀ ਹੈ ਜੀ ਇਸ ਵਾਰ।
ਦੇਖੋ ਸਾਡੇ ਕੋਲ ਆਉਣ ਦੇ ਫਾਇਦੇ ਕੀ ਆ, ਇੱਕ ਤਾਂ ਤੁਹਾਨੂੰ ਰੇਟ ਬਹੁਤ ਘੱਟ ਮਿਲਣਾ, ਦੂਜਾ ਤੁਹਾਨੂੰ ਅਸੀਂ ਦਵਾਂਗੇ ਡਿਜ਼ਾਈਨ ਨਵੇਂ ਨਵੇਂ, ਤੀਜਾ ਖੁੱਲੀ ਡੁੱਲੀ ਪਾਰਕਿੰਗ ਆ, ਭੀੜੇ ਭੀੜੇ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ, ਚੌਥਾ ਸਾਡੇ ਰੇਟ ਫਿਕਸ ਪ੍ਰਾਈਸ ਆ, ਤੇ ਪੰਜਵੀਂ ਜਿਹੜੀ ਸਭ ਤੋਂ ਵੱਡੀ ਗੱਲ ਆ ਭਾਈ ਸਾਹਿਬ, ਸਾਡੀ ਜਿਹੜੀ ਟੀਮ ਆ ਨਾ ਸੇਲਜ਼ਮੈਨ, ਬੜੀ ਸੋਹਣੀ ਆ, ਬੜੀ ਕੋਆਪਰੇਟ ਆ, ਬੜੀ ਢੰਗ ਦੇ ਨਾਲ ਸਲੀਕੇ ਦੇ ਨਾਲ ਗੱਲ ਕਰਦੀ ਆ, ਚਾਹ ਪਾਣੀ ਦਾ ਪੂਰਾ ਪ੍ਰਬੰਧ। ਆਹ ਦੇਖੋ ਤਾਂ ਇਦਾਂ ਦਾ ਸੂਟ ਪਾਇਆ ਹੋਵੇ ਤਾਂ ਮਹਾਰਾਜ ਪੂਰੀ ਟੌਰ ਨਿਕਲੂਗੀ, ਵਿਆਹ ਵਾਲੇ ਸਾਰੇ ਹੀ ਤੁਹਾਨੂੰ ਦੇਖਣਗੇ, ਕਹਿਣਾ ਲੈ ਬਈ ਫੁੱਲ ਟੌਰ ਆ, ਵੀ ਚੀਫ ਗੈਸਟ ਵਿਆਹ 'ਚ ਇਹ ਹੀ ਆ। ਸਾਰਾ ਫਰੰਟ ਦੇਖੋ ਜੀ, ਬਾਹਾਂ ਤੇ ਦੇਖੋ ਕਿੰਨਾ ਹੈਵੀ ਕੰਮ ਆ, ਆਹ ਪਹੁੰਚਿਆਂ ਦੇ ਕੰਮ ਦੇਖੋ, ਸਿਰਾ ਤਾਂ ਦੁਪੱਟੇ ਨੇ ਕਰਾਤਾ।
ਦੁਪੱਟਾ ਦਿਖਾ ਦਿਓ ਜੀ।
ਆਹ ਦੇਖੋ ਇਦਾਂ ਦੀਆਂ ਚੀਜ਼ਾਂ ਜੇ ਲੈਣੀਆਂ ਯਾਰ, ਜਿਹੜੀ ਧੀ ਦਾ ਵਿਆਹ ਹੋਣਾ, ਕੁੜੀ ਦਾ ਵਿਆਹ ਹੋਣਾ, ਉਹਨੇ ਦਾਜਬਰੀ ਵਾਲੇ 11 ਸੂਟ ਸਾਡੇ ਕੋਲੋਂ ਚੁਣ ਕੇ ਲੈ ਜਾਓ।
ਬਿਲਕੁਲ
ਮੈਂ ਕਹਿੰਦਾ ਸਹੁਰਿਆਂ 'ਚ ਬਹਿ ਜਾ ਬਹਿ ਜਾ, ਬੱਲੇ ਬੱਲੇ ਹੋ ਜੂ, ਸਹੁਰੇ ਵਾਲੇ ਕਹਿਣਗੇ, ਰਿਸ਼ਤੇਦਾਰ ਕਹਿਣਗੇ ਵਾਹ ਬਈ ਇਹਦਾ ਕਿਸੇ ਰਾਜੇ ਦੀ ਧੀ ਸਾਡੇ ਘਰ ਆਈ ਆ। ਚਲੋ ਜੀ, ਆਹ ਰੈੱਡ ਸੂਟ ਦੇਖੋ, ਜਿਹੜੇ ਕਹਿੰਦੇ ਸੀ ਜ਼ਿਆਦਾ ਹੈਵੀ ਨਹੀਂ ਲੈਣੇ, ਸਿੰਪਲ ਸੋਬਰ ਲੈਣੇ ਆ। ਦੇਖੋ ਜੀ ਫਰੰਟ ਦੇਖੋ, ਬਾਹਾਂ ਦੇ ਕੰਮ ਦੇਖੋ, ਪਹੁੰਚਿਆਂ ਦੇ ਕੰਮ ਦੇਖੋ, ਆਹ ਦੁਪੱਟੇ ਦੇਖੋ। ਸਾਡੇ ਕੋਲ ਰੈੱਡ ਸੂਟ ਬਹੁਤ ਸੁਪਰ ਸੁਪਰ ਆ। ਵੈਸੇ ਤਾਂ 1000 ਰੁਪਏ ਤੋਂ ਸਾਡਾ ਰੈੱਡ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਤੁਸੀਂ ਜਿੱਦਾਂ ਦੀ ਲੈਣੀ ਲੈ ਜਾਓ। ਇਦਾਂ ਦੇ ਹੈਵੀ ਹੈਵੀ ਚੀਜ਼ਾਂ ਜੇ ਤੁਸੀਂ ਲੈਣੀਆਂ, ਮਿਲਣੀਆਂ ਸਿਰਫ ਤੁਹਾਨੂੰ ਬਾਘੇ ਪੁਰਾਣੇ Matu Shree Dastar ਤੋਂ ਹੈਗੀਆਂ। ਬਾਈ ਜੀ ਕੱਪੜਾ ਕਿਹੜਾ?
ਇਹਦਾ ਬਹੁਤ ਸੋਹਣੀ ਲੁੱਕ ਆ ਰਹੀ ਆ।
ਦੇਖੋ ਜੀ, NRI look ਹੈ ਜੀ, ਚੈੱਕ ਕਰੋ ਤੁਸੀਂ, ਇਹਦਾ ਦੁਪੱਟਾ ਚੈੱਕ ਕਰੋ ਜੀ, ਗਲਾਸ ਸ਼ਿਮਰ ਕਹਿੰਦੇ ਇਹਨੂੰ, ਬੜਾ ਹੀ ਸ਼ਾਨਦਾਰ ਚੀਜ਼ ਬਣੀ ਹੈ। ਪੈਨਲ ਤੇ ਕੰਮ ਹੋਇਆ, ਦੁਪੱਟੇ ਫੋਰ ਸਾਈਡ ਤੇ ਵਰਕ ਹੋਇਆ। ਨਵੀਆਂ ਚੀਜ਼ਾਂ ਆਈਆਂ ਜੀ ਇਸ ਵਾਰ। ਇਸ ਵਾਰ ਕੱਪੜੇ ਵੀ ਹਟ ਕੇ, ਡਿਜ਼ਾਈਨਿੰਗ ਵੀ ਹਟ ਕੇ, ਸਾਰਾ ਕੁਝ। ਆਹ ਚੈੱਕ ਕਰੋ ਭਾਜੀ, ਸ਼ਿਮਰ ਦਾ ਕੱਪੜਾ ਟੂ ਸ਼ੇਡਡ ਆ, ਨੀਚੇ ਪਿੰਕ ਕਲਰ ਆ, ਉੱਪਰ ਪੀਚ ਕਲਰ। ਦੇਖੋ ਕਿੰਨਾ ਪਿਆਰਾ ਕਨਸੈਪਟ ਹੈ, ਦੁਪੱਟਿਆਂ ਤੇ ਵੀ ਕਿੰਨਾ ਸੋਹਣਾ ਵਰਕ ਹੋਇਆ। ਪਿਆਰੀ ਚੀਜ਼ ਤੇ ਨਵੀਂ ਚੀਜ਼ ਲੈ ਕੇ ਆਏ।
ਦੇਖੋ ਜੀ, ਚਾਹੇ ਤੁਸੀਂ ਪਿੰਡਾਂ ਵਾਲੇ ਹੋ, ਚਾਹੇ ਤੁਸੀਂ ਸ਼ਹਿਰਾਂ ਵਾਲੇ ਹੋ, ਚਾਹੇ NRI customer ਹੋ, ਸਾਰਿਆਂ ਦੇ ਲਈ ਬਹੁਤ ਸੋਹਣੀ ਸੋਹਣੀ ਵੈਰਾਈਟੀ ਹੈ ਸਾਡੇ ਕੋਲ। ਇੱਥੇ ਇਦਾਂ ਨਹੀਂ ਵੀ ਕਿਸੇ ਸਟੋਰ ਤੇ ਜਾਂਦੇ ਉੱਥੇ ਤੁਹਾਨੂੰ ਸਿਰਫ ਪੇਂਡੂ ਸਟਾਈਲ ਮਿਲਦਾ, ਜਾਂ ਕਿਤੇ ਜਾਂਦੇ ਤੁਹਾਨੂੰ ਸਿਰਫ ਸ਼ਹਿਰੀ ਸਟਾਈਲ ਮਿਲਦਾ ਜਾਂ NRI। ਇੱਥੇ ਇੱਕੋ ਹੀ ਛੱਤ ਨਾਲ ਸਾਰੀਆਂ ਵੈਰਾਈਟੀਆਂ ਦੇ ਦੇਣੀਆਂ। ਵਿਆਹ ਚਾਹੇ ਮੁੰਡੇ ਦਾ ਚਾਹੇ ਕੁੜੀ ਦਾ, ਤੁਹਾਨੂੰ ਦੋਨਾਂ ਪਰਿਵਾਰਾਂ ਦੇ ਲਈ ਬਹੁਤ ਸੋਹਣੀ ਵੈਰਾਈਟੀ ਮਿਲਣੀ ਆ। ਲੱਖਾਂ ਰੁਪਈਏ ਤਾਂ ਸਾਡੇ ਬਚਣੇ ਬਚਣੇ ਆ, ਪਰ ਵਿਆਹ 'ਚ ਯਾਦਗਾਰ ਬਣ ਜੂ। ਤੁਸੀਂ ਸਾਰੀ ਉਮਰ ਤੁਹਾਡੇ ਪੋਤੇ ਪੋਤੀਆਂ ਨੇ ਵੀ ਕਹਿਣਾ ਵੀ ਲੈ ਬੇਬੇ ਕੱਪੜੇ ਕਿੱਥੋਂ ਲਏ ਸੀ, ਬਾਪੂ ਟੌਰ ਬੜੀ ਕੱਢੀ ਸੀ, ਪੱਗ ਬੜੀ ਸੋਹਣੀ ਬੰਨੀ ਸੀ, ਕੋਟ ਬੜਾ ਸੋਹਣਾ ਪਾਇਆ ਸੀ, ਮਾਤਾ ਜੀ ਸੂਟ ਬੜਾ ਸੋਹਣਾ ਪਾਇਆ ਸੀ। ਇਹ ਯਾਦਗਾਰ ਰਹਿ ਨਹੀਂ ਹੁੰਦੀਆਂ ਵਿਆਹਾਂ ਦੀ, ਇਹ ਤੁਹਾਡੇ ਪੋਤੇ ਪੋਤੀਆਂ ਨੇ ਦੇਖਣੇ। ਇਸ ਲਈ ਭਾਈ ਸੋਹਣੇ ਕੱਪੜੇ ਪਾਓ, ਸੋਹਣੀ ਯਾਦਗਾਰ ਹੋਣਾ, ਪਰ ਰੇਟ ਘੱਟ ਦੇ ਵਿੱਚ। ਇਸ ਚੀਜ਼ ਦੀ ਗਾਰੰਟੀ ਦੇ ਰਿਹਾ, ਰੇਟ ਸਾਡੇ ਘੱਟ ਆ। ਦੇਖੋ ਆ ਜਿਹੜਾ ਤੁਹਾਨੂੰ ਕਲਰ ਦੇ ਰਹੇ ਆ, ਉੱਤੇ ਡਾਇਮੰਡ ਵਰਕ ਕੀਤਾ ਆ। ਇਦਾਂ ਦੇ ਕਲਰ ਨਹੀਂ ਤੁਹਾਨੂੰ ਕਿਤੋਂ ਮਿਲਣੇ, ਇਦਾਂ ਦੀ ਵੈਰਾਈਟੀ ਨਹੀਂ ਤੁਹਾਨੂੰ ਮਿਲਣੀ। ਇਸ ਲਈ ਕਹਿੰਦੇ ਆ ਬਥੇਰਾ ਤੁਸੀਂ ਕਹਿ ਲਿਆ ਵੀ ਅਸੀਂ 10 ਸਾਲ ਤੋਂ ਉੱਥੇ ਜਾਂਦੇ ਆ, 15 ਸਾਲ ਤੋਂ ਦੁਕਾਨਾਂ ਤੇ ਜਾਂਦੇ ਆ, ਇੱਕ ਵਾਰੀ ਮੇਰੇ ਕਹੇ ਤੇ ਆ ਜਾਓ, ਬਾਰ-ਬਾਰ ਤੁਸੀਂ ਇੱਥੇ ਆਉਂਗੇ। ਆ ਵੀ ਦੇਖੋ ਜੀ, ਬਹੁਤ ਸੋਹਣੀ ਲੁੱਕ। ਮੰਨ ਲਓ ਸਾਡੇ ਕੱਲੇ ਕੱਲੇ ਸੂਟ ਦੇ ਵਿੱਚ ਆਪਣੀ ਕਲਾਕਾਰੀ ਆ। ਆਹ ਦੇਖੋ ਤਾਂ ਇਦਾਂ ਦਾ ਕੰਮ ਮੈਨੂੰ ਲੱਗਦਾ ਨਹੀਂ ਤੁਸੀਂ ਪਹਿਲਾਂ ਕਿਤੇ ਦੇਖਿਆ ਹੋਣਾ। ਜੇ ਇਹੋ ਜਿਹੀਆਂ ਚੀਜ਼ਾਂ ਲੈਣੀਆਂ, Matu Shree Dastar, ਮੋਗਾ ਰੋਡ, Baghapurana ਆ ਜਾਓ, ਸਾਰਾ ਹੀ ਤੁਹਾਡਾ ਫਾਇਦਾ ਕਰਕੇ ਭੇਜਾਂਗੇ। 1 ਲੱਖ ਵਾਲਾ ਕੱਪੜਾ 40,000 ਦੇਵਾਂਗੇ। ਜਿਹੜੇ ਇਦਾਂ ਦੇ ਹੈਵੀ ਸੂਟ ਲੈਣੇ ਆ, 2 ਲੱਖ ਵਾਲਾ ਕੱਪੜਾ 70-80 ਹਜ਼ਾਰ ਦੇਵਾਂਗੇ। ਰੈੱਡ ਸੂਟਾਂ 'ਚ ਬਹੁਤ ਸਾਰੀ ਵੈਰਾਈਟੀ ਆ, ਲਹਿੰਗਿਆਂ ਸ਼ਹਿੰਗਿਆਂ 'ਚ ਬਹੁਤ ਸਾਰੀ ਵੈਰਾਈਟੀ ਆ, ਆ ਸ਼ਰਾਰੇ ਗਰਾਰਿਆਂ 'ਚ ਬੜੀ ਸੋਹਣੀ ਵੈਰਾਈਟੀ ਆ। ਆ ਤੁਸੀਂ ਹੁਣ ਚੈੱਕ ਕਰੋ, ਜਿਹੜੇ ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਲੈਂਦੇ ਹੋ 6000, 7000, 8000, ਸਾਡੇ ਕੋਲੋਂ ਆ ਸਾਰੀਆਂ ਚੀਜ਼ਾਂ 25-2500, 22-2200, 35-3500, ਇੰਨੀਆਂ ਕੁ ਰੇਂਜਾਂ 'ਚ ਅਸੀਂ ਤੁਹਾਨੂੰ ਦੇ ਦੇਣੀਆਂ। ਬਾਈ ਜੀ ਨੇ ਬਹੁਤ ਵੱਡੀ ਅਨਾਉਂਸਮੈਂਟ ਕਰਤੀ ਆ, 23 ਨਵੰਬਰ ਦਿਨ ਸ਼ਨੀਵਾਰ ਤੱਕ ਜਿਹੜਾ ਆ ਗਿਆ ਆ ਰੈਡੀਮੇਡ ਡਰੈਸਾਂ ਦੇ ਉੱਤੇ 20% ਤੁਹਾਨੂੰ ਅਸੀਂ ਡਿਸਕਾਊਂਟ ਦੇ ਦਾਂਗੇ। ਆਫਰ ਹੈਗੀ ਬਹੁਤ ਵੱਡੀ। ਨੰਬਰ ਸਕਰੀਨ ਤੇ ਆ, ਐਡਰੈਸ ਸਕਰੀਨ ਤੇ ਆ, ਕੋਈ ਜਾਣ ਕੇ ਲੈਣ ਤੁਸੀਂ ਇੱਥੇ ਫੋਨ ਕਰ ਸਕਦੇ ਆ।